Good morning students. ਅੱਜ ਆਪਾਂ ਕਰਾਂਗੇ ਵਿਰੋਧੀ ਸ਼ਬਦ ਜੋ ਤੁਹਾਡੀ ਵਿਆਕਰਨ ਦੇ ਵਿੱਚ ਦਿੱਤੇ ਹੋਏ ਆ। ਤਾਂ ਕਰਾਂਗੇ ਵਿਰੋਧੀ ਸ਼ਬਦ। ਅਨੇਕ। ਅਨੇਕ ਦਾ ਮਤਲਬ ਹੁੰਦਾ ਕਈ, ਬਹੁਤ ਜ਼ਿਆਦਾ, ਬੇਸ਼ੁਮਾਰ, ਅਣਗਿਣਤ। ਅਨੇਕ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ, ਅਣਗਿਣਤ। ਵਿਰੋਧੀ ਸ਼ਬਦ ਆਏਗਾ ਇੱਕ। ਅਡੋਲ। ਅਡੋਲ ਦਾ ਮਤਲਬ ਹੁੰਦਾ ਕਾਇਮ, ਸਥਿਰ, ਪੱਕਾ, ਅਟਲ, ਜਿਹੜਾ ਨਾ ਡੋਲੇ, ਆਪਣੇ ਇਰਾਦੇ 'ਤੇ ਅਟਲ ਰਹੇ, ਕਾਇਮ ਰਹੇ, ਪੱਕਾ ਰਹੇ, ਡੋਲੇ ਨਾ। ਇਹਦਾ ਵਿਰੋਧੀ ਸ਼ਬਦ ਆਏਗਾ ਡੋਲਣਾ, ਜਿਹੜਾ ਡੋਲੇ। ਅਧੋਗਤੀ। ਇਹਦਾ ਮਤਲਬ ਹੁੰਦਾ ਗਿਰਾਵਟ, ਪਤਨ, ਗਿਰਾਵਟ ਵੱਲ ਜਾਣਾ ਜਾਂ ਖਤਮ ਹੋਣ ਵੱਲ ਜਾਣਾ। ਇਹਦਾ ਵਿਰੋਧੀ ਸ਼ਬਦ ਬਣੇਗਾ ਪ੍ਰਗਤੀ। ਅਲੌਕਿਕ। ਅਲੌਕਿਕ ਦਾ ਮਤਲਬ ਹੁੰਦਾ ਅਨੋਖਾ, ਨਿਆਰਾ, ਅਚਰਜ। ਵਿਰੋਧੀ ਸ਼ਬਦ ਬਣੇਗਾ ਲੌਕਿਕ। ਅੱਗੇ ਹੈਗਾ ਆਮ। ਆਮ ਦਾ ਮਤਲਬ ਹੁੰਦਾ ਸਧਾਰਨ ਜਿਹਾ, ਸਾਦਾ ਜਿਹਾ, ਮਾਮੂਲੀ। ਵਿਰੋਧੀ ਸ਼ਬਦ ਬਣੇਗਾ ਖਾਸ। ਆਥਣ। ਆਥਣ ਦਾ ਮਤਲਬ ਹੁੰਦਾ ਸ਼ਾਮ, ਤਿਰਕਾਲਾਂ। ਤਿਰਕਾਲਾਂ ਵੀ ਕਹਿ ਦਿੱਤਾ ਜਾਂਦਾ ਸ਼ਾਮ ਨੂੰ, ਸੰਧਿਆ ਵੀ ਕਹਿ ਦਿੱਤਾ ਜਾਂਦਾ, ਸੰਝ ਵੀ ਕਹਿ ਜਾਂ ਦਿੱਤਾ ਜਾਂਦਾ। ਇਹਦਾ ਵਿਰੋਧੀ ਸ਼ਬਦ ਬਣੇਗਾ ਸਵੇਰ। ਅੱਗੇ ਹੈਗਾ ਆਪਣਾ। ਆਪਣਾ ਮਤਲਬ ਨਿੱਜੀ, ਵਿਅਕਤੀਗਤ। ਵਿਰੋਧੀ ਸ਼ਬਦ ਬਣੇਗਾ ਪਰਾਇਆ। ਪਰਾਇਆ ਮਤਲਬ ਬੇਗਾਨਾ। ਆਧੁਨਿਕ। ਆਧੁਨਿਕ ਹੁੰਦਾ ਅਜੋਕਾ, ਵਰਤਮਾਨ ਜਾਂ ਮੌਜੂਦਾ। ਇਹਦਾ ਬਣੇਗਾ ਵਿਰੋਧੀ ਸ਼ਬਦ ਪ੍ਰਾਚੀਨ, ਮਤਲਬ ਪੁਰਾਣਾ। ਆਧੁਨਿਕ ਮਤਲਬ ਹੁੰਦਾ ਹੈਗਾ ਅਜੋਕਾ ਅਤੇ ਪ੍ਰਾਚੀਨ ਮਤਲਬ ਪੁਰਾਣਾ। ਆਲਸੀ। ਆਲਸੀ ਉਹ ਜਿਹੜਾ ਸੁਸਤ ਹੋਵੇ, ਸੁਸਤ, ਢਿੱਲਾ, ਹੌਲਾ, ਮੱਠਾ। ਵਿਰੋਧੀ ਸ਼ਬਦ ਬਣੇਗਾ ਉੱਦਮ, ਜਿਹੜਾ ਉੱਦਮੀ ਹੋਵੇ, ਐਕਟਿਵ। ਆਸਾਨੀ। ਆਸਾਨੀ ਹੁੰਦੀ ਆ ਈਜ਼ੀ ਹੋਣਾ, ਸਹੂਲਤ ਹੋਣਾ, ਸੌਖਾ ਹੋਣਾ। ਵਿਰੋਧੀ ਸ਼ਬਦ ਬਣੇਗਾ ਮੁਸ਼ਕਲ। ਆਕਾਸ਼। ਆਕਾਸ਼ ਮਤਲਬ ਹੁੰਦਾ ਅੰਬਰ, ਆਸਮਾਨ, ਗਗਨ। ਵਿਰੋਧੀ ਸ਼ਬਦ ਬਣੇਗਾ ਧਰਤੀ। ਆਗਿਆ। ਆਗਿਆ ਦਾ ਮਤਲਬ ਹੁੰਦਾ ਹੁਕਮ ਦੇਣਾ, ਆਦੇਸ਼ ਦੇਣਾ। ਵਿਰੋਧੀ ਸ਼ਬਦ ਮਤਲਬ ਆਕੀ। ਨੈਕਸਟ ਹੈਗਾ ਆਜ਼ਾਦੀ ਦਾ ਮਤਲਬ ਹੁੰਦਾ ਸੁਤੰਤਰਤਾ। ਵਿਰੋਧੀ ਸ਼ਬਦ ਬਣੇਗਾ ਗੁਲਾਮੀ। ਇਸਤਰੀ। ਇਸਤਰੀ ਦਾ ਮਤਲਬ ਹੁੰਦਾ ਔਰਤ, ਨਾਰੀ, ਤੀਵੀਂ। ਵਿਰੋਧੀ ਸ਼ਬਦ ਬਣੇਗਾ ਪੁਰਸ਼ ਜਾਂ ਪੁਰਖ। ਅੱਗੇ ਹੈਗਾ ਇਕਰਾਰ। ਇਕਰਾਰ ਦਾ ਮਤਲਬ ਹੁੰਦਾ ਵਚਨ ਕਰਨਾ, ਪ੍ਰਣ ਕਰਨਾ ਜਾਂ ਵਾਅਦਾ ਕਰਨਾ। ਵਿਰੋਧੀ ਸ਼ਬਦ ਬਣੇਗਾ ਇਨਕਾਰ। ਨੈਕਸਟ ਹੈ ਇਨਸਾਨ। ਇਨਸਾਨ ਹੁੰਦਾ ਆਦਮੀ, ਬੰਦਾ, ਮਨੁੱਖ, ਤਾਂ ਵਿਰੋਧੀ ਸ਼ਬਦ ਬਣੇਗਾ ਹੈਵਾਨ।
ਅੱਗੇ ਆ ਇਨਕਾਰ। ਇਨਕਾਰ ਦਾ ਮਤਲਬ ਹੁੰਦਾ ਨਾ ਕਰ ਦੇਣੀ, ਨਾ ਮੌਜੂਦਗੀ। ਤਾਂ ਇਹਦਾ ਜੋ ਵਿਰੋਧੀ ਸ਼ਬਦ ਆਏਗਾ, ਉਹ ਆਏਗਾ ਸਵੀਕਾਰ। ਸਵੀਕਾਰ ਕਰਨਾ, ਮਤਲਬ ਕਿ ਸਵੀਕਾਰ ਕਰਨਾ, ਅਪਣਾਉਣਾ। ਇਤਫਾਕ। ਇਤਫਾਕ ਹੁੰਦਾ ਮੇਲ ਮਿਲਾਪ ਜਾਂ ਕੋਈ ਮੌਕਾ ਮਿਲਣਾ। ਇਤਫਾਕ ਨਾਲ ਆਪਾਂ ਕਹਿ ਦਿੰਦੇ ਹਾਂ ਕੋਈ ਮੌਕਾ, ਤਾਂ ਇਹਦਾ ਆਪੋਜ਼ਿਟ ਬਣੇਗਾ ਨਾ ਇਤਫਾਕ। ਇਤਬਾਰ। ਇਤਬਾਰ ਦਾ ਮਤਲਬ ਹੁੰਦਾ ਵਿਸ਼ਵਾਸ ਕਰਨਾ, ਭਰੋਸਾ ਕਰਨਾ, ਯਕੀਨ ਕਰਨਾ। ਵਿਰੋਧੀ ਸ਼ਬਦ ਬਣੇਗਾ ਬੇਇਤਬਾਰੀ। ਈਮਾਨ। ਈਮਾਨ ਦਾ ਮਤਲਬ ਹੁੰਦਾ ਵਿਸ਼ਵਾਸ, ਯਕੀਨ, ਭਰੋਸਾ। ਵਿਰੋਧੀ ਸ਼ਬਦ ਬਣੇਗਾ ਕੁਫਰ। ਏਕਾ। ਏਕਾ ਮਤਲਬ ਇਕੱਠ, ਜੋੜ, ਸਾਂਝ। ਵਿਰੋਧੀ ਸ਼ਬਦ ਬਣੇਗਾ ਅਨੇਕਤਾ। ਸੋ ਸਟੂਡੈਂਟਸ, ਅੱਜ ਮੈਂ ਤੁਹਾਨੂੰ ਇਹ ਪੰਦਰਾਂ ਵਿਰੋਧੀ ਸ਼ਬਦ ਕਰਵਾਏ ਆ, ਜੋ ਤੁਸੀਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਆ ਚੁੱਕੇ ਹੋਣਗੇ। ਤੁਸੀਂ ਇਹਨਾਂ ਨੂੰ ਯਾਦ ਕਰਨਾ ਅਤੇ ਸੋਹਣੀ ਸੋਹਣੀ ਰਾਈਟਿੰਗ ਦੇ ਵਿੱਚ ਆਪਣੀ ਫੇਅਰ ਕਾਪੀ ਉੱਪਰ ਲਿਖਣੇ ਹਨ। ਧੰਨਵਾਦ।